ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਦੱਖਣੀ ਮਹੱਲਾ ਪਹਿਲਾ। ਜਾਤ ਸਤ ਸੰਜਮ ਸਾਚ ਦ੍ਰਿੜਾਇਆ, ਸਾਚ ਸ਼ਬਦ ਰਸ ਲੀਣਾ। ਮੇਰਾ ਗੁਰ ਦਇਆਲ ਸਦਾ ਰੰਗ ਲੀਣਾ। ਅਹਨਿਸ ਰਹੈ ਏਕ ਲਿਵ ਲਾਗੀ, ਸਾਚੇ ਦੇਖ ਪਤੀਣਾ। ਰਹਾਉ। ਰਹੈ ਗਗਨਪੁਰ ਦ੍ਰਿਸ਼ਟ ਸਮੈ ਸਰ, ਅਨਹਤ ਸ਼ਬਦ ਰੰਗੀਣਾ। ਰਹੈ ਗਗਨਪੁਰ, ਇੱਥੇ ਠਮਕ। ਦ੍ਰਿਸ਼ਟ ਸਮੈਸਰ ਨਹੀਂ ਕਹਿਣਾ, ਸਮੈ ਸਰ, ਯਾਨੀ ਸਮੈ ਅਤੇ ਸਰ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਪਾਠ ਇਕੱਠਾ ਹੀ ਹੈ। ਦ੍ਰਿਸ਼ਟ ਸਮੈ ਸਰ, ਇੱਥੇ ਵਿਸਰਾਮ। ਅਨਹਤ ਸ਼ਬਦ ਰੰਗੀਨਾ। ਸਤ ਬੰਧ ਕੁਪੀਨ ਭਰਪੁਰ ਲੀਣਾ, ਜਿਹਵਾ ਰੰਗ ਰਸੀਣਾ। ਸਤ ਬੰਧ ਕੁਪੀਨ, ਇੱਥੇ ਠਮਕ। ਭਰਪੁਰ ਲੀਣਾ, ਇੱਥੇ ਵਿਸਰਾਮ ਹੈ। ਜਿਹਵਾ, ਇੱਥੇ ਯਮਕ ਲਾ ਦੇਣੀ ਹੈ। ਰੰਗ ਰਸੀਣਾ। ਮਿਲੈ ਗੁਰ ਸਾਚੇ ਜਿਨ ਰਚ ਰਾਚੇ, ਕਿਰਤ ਵਿਚਾਰ ਪਤੀਣਾ। ਏਕ ਮਹਿ ਸਰਬ ਸਰਬ ਮਹਿ ਏਕਾ, ਏਹ ਸਤਿਗੁਰ ਦੇਖ ਦਿਖਾਈ। ਜਿਨ ਕੀਏ ਖੰਡ ਮੰਡਲ ਬ੍ਰਹਮੰਡਾ, ਸੋ ਪ੍ਰਭ ਲਖਨ ਨਾ ਜਾਈ। ਦੀਪਕ ਤੇ ਦੀਪਕ ਪਰਗਾਸਿਆ, ਤ੍ਰਿਭਵਨ ਜੋਤ ਦਿਖਾਈ। ਸੱਚਾ ਤਖਤ ਸੱਚ ਮਹਿਲੀ ਬੈਠੇ, ਨਿਰਭਉ ਤਾੜੀ ਲਾਈ। ਮੋਹ ਗਿਆ ਬੈਰਾਗੀ ਜੋਗੀ, ਘਾਟ ਘਾਟ ਕਿੰਗੁਰੀ ਵਾਈ। ਨਾਨਕ ਸ਼ਰਨ ਪ੍ਰਭੂ ਕੀ ਛੂਟੇ, ਸਤਿਗੁਰ ਸੱਚ ਸਖਾਈ।
ਰਾਮ ਕਲੀ ਮਹੱਲਾ ਪਹਿਲਾ। ਔ ਹਠ ਹਸਤ ਮੜੀ ਘਰ ਛਾਇਆ।
ਓ ਹਠ, ਇਹ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਓ ਹਠ ਹਸਤ, ਹਸਤ ਨਹੀਂ ਕਹਿਣਾ, ਓ ਹਠ ਹਸ ਹਸਤ, ਇੱਥੇ ਠਮਕ। ਮੜੀ ਘਰ ਛਾਇਆ।
ਔ ਹਾਠ ਹਸਤ ਮੜੀ ਘਰ ਛਾਇਆ, ਧਰਨ ਗਗਨ ਕਾਲ ਧਾਰੀ।
ਧਰਨ ਗਗਨ ਕਾਲ ਧਾਰੀ।
ਗੁਰਮੁਖ ਕੀਤੀ ਸ਼ਬਦ ਉਧਾਰੀ ਸੰਤਹੁ।
ਇਹ ਗੁਰਮੁਖ ਪਦ ਤੇ ਵਿਸਰਾਮ ਲਾਉਣਾ ਹੈ। ਗੁਰਮੁਖ ਕੀਤੀ ਸ਼ਬਦ ਉਧਾਰੀ ਸੰਤਹ।
ਰਹਾਉ। ਮਮਤਾ ਮਾਰ ਹਉਮੈ ਸੁਖੈ, ਤ੍ਰਿਭਵਨ ਜੋਤ ਤੁਮਾਰੀ। ਮਨਸਾ ਮਾਰ ਮਨੈ ਮਹਿ ਰਾਖੈ, ਸਤਿਗੁਰ ਸ਼ਬਦ ਵਿਚਾਰੀ। ਸਿੰਘੀ ਸੁਰਤ ਅਨਾਹਦ ਵਾਜੈ, ਘਾਟ ਘਾਟ ਜੋਤ ਤੁਮਾਰੀ। ਪਰ ਪੰਚ ਬੇਨ ਤਹੀ ਮਨ ਰਾਖਿਆ, ਬ੍ਰਹਮ ਅਗਨ ਪਰ ਜਾਰੀ।
ਪਰ ਪੰਚ ਬੇਣ ਇਥੇ ਠਮਕ, ਤਹੀ ਮਨ ਰਾਖਿਆ ਇਥੇ ਵਿਸਰਾਮ ਹੈ। ਬ੍ਰਹਮ ਅਗਨ ਪਰ ਜਾਰੀ, ਪਰ ਅਤੇ ਜਾਰੀ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ, ਪਾਠ ਇਕੱਠਾ ਹੀ ਹੈ।
ਪੰਚ ਤਤ ਮਿਲ ਅਹਨਿਸ ਦੀਪਕ, ਨਿਰਮਲ ਜੋਤ ਅਪਾਰੀ। ਰਾਵ ਸਾਸ ਲੌਕੇ ਇਹੋ ਤਨ ਕਿੰਗੁਰੀ, ਵਾਜੈ ਸ਼ਬਦ ਨਿਰਾਰੀ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਰਾਵ ਸਾਸ ਲੌਕੇ, ਸਾਸ ਪੋਲਾ ਹੀ ਬੋਲਣਾ ਹੈ। ਰਾਵ ਸਾਸ ਲੌਕੇ ਇਹੋ ਤਨ ਕਿੰਗੁਰੀ, ਇੱਥੇ ਵਿਸਰਾਮ ਹੈ। ਵਾਜੈ ਸ਼ਬਦ ਨਿਰਾਰੀ।
ਸਿਵ ਨਗਰੀ ਮਹਿ ਆਸਣ ਔਦੂ।
ਨਗਰੀ, ਸਿਵ ਨਗਰੀ ਮਹਿ ਆਸਣ ਔਧੂ।
ਸਿਵ ਨਗਰੀ ਮਹਿ ਆਸਣ ਔਦੂ, ਅਲਖ ਅਗੰਮ ਅਪਾਰੀ। ਕਾਇਆ ਨਗਰੀ ਇਹੋ ਮਨ ਰਾਜਾ, ਪੰਚ ਵਸਹਿ ਵਿਚਾਰੀ।
ਜੀ ਰਾਜਾ ਪੋਲਾ ਹੀ ਬੋਲਣਾ ਹੈ, ਨਗਰੀ ਪਦ ਕਸ ਕੇ ਬੋਲਣਾ ਹੈ।
ਸ਼ਬਦ ਰਵੈ ਆਸਨ ਘਰ ਰਾਜਾ, ਅਦਲ ਕਰੇ ਗੁਣਕਾਰੀ। ਕਾਲ ਬਿਕਾਲ ਕਹੇ ਕਹਿ ਬਪੁਰੇ, ਜੀਵਤ ਮੂਆ ਮਨ ਮਾਰੀ। ਬ੍ਰਹਮਾ ਵਿਸ਼ਨ ਮਹੇਸ਼ ਇਕ ਮੂਰਤ, ਆਪੇ ਕਰਤਾ ਕਾਰੀ। ਕਾਇਆ ਸੋਧ ਤਰੈ ਭਵ ਸਾਗਰ, ਆਤਮ ਤਤ ਵਿਚਾਰੀ।
ਆਤਮ ਤਤ ਵਿਚਾਰੀ।
ਆਤਮ ਤਤ ਵਿਚਾਰੀ। ਗੁਰ ਸੇਵਾ ਤੇ ਸਦਾ ਸੁਖ ਪਾਇਆ, ਅੰਤਰ ਸ਼ਬਦ ਰਵਿਆ ਗੁਣਕਾਰੀ। ਆਪੇ ਮੇਲ ਲਏ ਗੁਣ ਦਾਤਾ।
ਅੰਤਰ ਗੁਰ ਸੇਵਾ ਤੇ ਸਦਾ ਸੁਖ ਪਾਇਆ, ਅੰਤਰ ਸ਼ਬਦ ਰਵਿਆ ਗੁਣਕਾਰੀ।
ਆਪੇ ਮੇਲ ਲਏ ਗੁਣ ਦਾਤਾ, ਹਉਮੈ ਤ੍ਰਿਸ਼ਨਾ ਮਾਰੀ। ਤ੍ਰੈ ਗੁਣ ਮੇਟੇ ਚੌਥੈ ਵਰਤੈ, ਏਹਾ ਭਗਤ ਨਿਰਾਰੀ। ਗੁਰਮੁਖ ਜੋਗ ਸ਼ਬਦ ਆਤਮ ਚੀਨੈ, ਹਿਰਦੈ ਏਕ ਮੁਰਾਰੀ। ਮਨੁਆ ਅਸਥਿਰ ਸਬਦੇ ਰਾਤਾ, ਏਹਾ ਕਰਣੀ ਸਾਰੀ। ਵੇਦ ਬਾਦ ਨ ਪਖੰਡ ਔਦੂ।
ਨਾ ਪਾਖੰਡ ਔਦੂ।
ਵੇਦ ਬਾਦ ਨ ਪਾਖੰਡ ਔਦੂ, ਗੁਰਮੁਖ ਸ਼ਬਦ ਵਿਚਾਰੀ। ਗੁਰਮੁਖ ਜੋਗ ਕਮਾਵੈ ਔਦੂ, ਜਾਤ ਸਾਤ ਸ਼ਬਦ ਵਿਚਾਰੀ। ਸ਼ਬਦ ਮਰੈ ਮਨ ਮਾਰੇ ਔਦੂ, ਜੋਗ ਜੁਗਤ ਵਿਚਾਰੀ। ਮਾਇਆ ਮੋਹ ਭਵਜਲ ਹੈ ਅਵਧੂ, ਸ਼ਬਦ ਤਰੈ ਕੋਲ ਤਾਰੀ।
ਪਹਿਲਾਂ ਔਦੂ ਪਦ ਆ ਰਿਹਾ, ਊੜੇ ਔਂਕੜ ਧੱਦੇ ਦਲੈਂਕੜ। ਹੁਣ ਇੱਥੇ ਹੈ ਅਵਧੂ, ਵਾਵਾ ਹੈ ਵਿੱਚ, ਧਿਆਨ ਨਾਲ ਉਚਾਰਨ ਕਰਨਾ ਹੈ। ਮਾਇਆ ਮੋਹ ਭਵਜਲ ਹੈ ਅਵਧੂ, ਸ਼ਬਦ ਤਰੈ ਕੋਲ ਤਾਰੀ।
ਸ਼ਬਦ ਸੂਰ ਜੋਗ ਚਾਰੇ ਔਦੂ, ਬਾਣੀ ਭਗਤ ਵਿਚਾਰੀ। ਇਹੋ ਮਨ ਮਾਇਆ ਮੋਹਿਆ ਔਦੂ, ਨਿਕਸੈ ਸ਼ਬਦ ਵਿਚਾਰੀ। ਆਪੇ ਬਖਸ਼ੇ ਮੇਲ ਮਿਲਾਏ, ਨਾਨਕ ਸਰਣ ਤੁਮਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।